ਤੇਈ ਨਵੰਬਰ ਤੋਂ ਲੈ ਕੇ ਪੱਚੀ ਨਵੰਬਰ ਤੱਕ Delhi ਦੇ ਲਾਲ ਕਿਲੇ ਤੇ ਗੁਰੂ ਤੇਗ ਬਹਾਦਰ ਸਾਹਿਬ ਦਾ ਸਾਢੇ ਤਿੰਨ ਸੌ ਸਾਲਾ ਜਿਹੜਾ ਸ਼ਹੀਦੀ ਸ਼ਤਾਬਦੀ ਹੈ, ਉਸ ਨੂੰ ਬੜੇ ਹੁੰਮ ਹੁਮਾ ਕੇ ਸੰਗਤਾਂ ਦੇ ਸ਼ਰਧਾ ਤੇ ਸਤਿਕਾਰ ਦੇ ਨਾਲ ਮਨਾਇਆ ਜਾ ਰਿਹਾ ਹੈ। ਦੂਰੋਂ ਦੁਰਾਡਿਓਂ ਇੱਥੇ ਸੰਗਤਾਂ ਪਹੁੰਚ ਰਹੀਆਂ ਨੇ। ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਕਿ ਜਿੱਥੇ ਗੁਰੂ ਕਾ ਲੰਗਰ ਟੁੱਟ ਵਰਤ ਰਿਹਾ, ਉੱਥੇ ਅੰਦਰ ਬਾਜ਼ਾਰ ਵੀ ਇੱਕ ਤਰੀਕੇ ਨਾਲ ਸੰਗਤਾਂ ਵਾਸਤੇ ਸਜਾਇਆ ਗਿਆ ਹੈ ਕਿ ਸੰਗਤ ਨੂੰ ਜਿਹੜੀ ਚੀਜ਼ ਦੀ ਲੋੜ ਹੋਵੇ, ਲੋਕੀ ਜਦੋਂ ਆਉਂਦੇ ਨੇ ਬਾਹਰੋਂ, ਸੰਗਤਾਂ ਚੱਲ ਕੇ ਆਉਂਦੀਆਂ ਨੇ ਦੂਰੋਂ ਦਰਾਡਿਓਂ, ਤੇ ਇੱਕ ਯਾਦਗਾਰ ਜ਼ਰੂਰ ਨਾਲ ਖੜਨ ਦੀ ਕੋਸ਼ਿਸ਼ ਕਰਦੀਆਂ ਨੇ ਕਿਤੇ ਜਾਂਦੇ ਨੇ। ਤੇ ਉੱਥੇ ਹੀ ਇਸੇ ਤੁਹਾਨੂੰ ਤਸਵੀਰਾਂ ਇੱਥੋਂ ਦੀਆਂ ਦਿਖਾਈਏ ਕਿ ਕਿਸ ਤਰੀਕੇ ਦੇ ਨਾਲ ਜਿਹੜੀਆਂ ਵੱਖਰੀਆਂ ਵੱਖਰੀਆਂ ਇੱਥੇ ਦੁਕਾਨਾਂ ਨੇ ਉਹ ਸਜਾਈਆਂ ਗਈਆਂ ਨੇ। ਵੱਖਰਾ ਵੱਖਰਾ ਸਮਾਨ ਜਿਹੜਾ ਉਹ ਇੱਥੇ ਮਿਲ ਰਿਹਾ ਹੈ ਕਿ ਜਿੱਥੇ ਤੁਸੀਂ ਰੁਮਾਲਾ ਸਾਹਿਬ ਤੋਂ ਲੈ ਕੇ ਜੇਕਰ ਤੁਸੀਂ ਸ਼੍ਰੀ ਸਾਹਿਬ ਖਰੀਦਣੀ ਚਾਹੋ, ਤੁਸੀਂ ਗਾਤਰੇ ਦੀ ਕਿਰਪਾਨ ਲੈਣੀ ਚਾਹੋ, ਗਾਤਰਾ ਲੈਣਾ ਚਾਹੋ, ਹੋਰ ਜੋ ਸਮਾਨ ਸਮਾਨ ਹੈ ਉਸ ਦੀ ਇੱਥੇ ਤਮਾਮ ਜਿਹੜੀਆਂ ਨੇ ਉਹ ਅ, ਜਿਹੜੇ ਸਟਾਲਸ ਨੇ ਉਹ ਲਗਾਏ ਗਏ ਨੇ। ਇਹ ਤੁਸੀਂ ਆਹ ਵੀ ਦੇਖ ਸਕਦੇ ਹੋ ਕਿ ਨਿਹੰਗ ਸਿੰਘਾਂ ਦੇ ਜਿਹੜੇ ਬਾਣੇ ਨੇ, ਜਿਹੜੇ ਚੱਕਰ ਦੇ ਉੱਤੇ ਸਿਰ ਦੇ ਉੱਤੇ ਸਜਾਉਂਦੇ ਨੇ ਉਹ, ਇਸ ਤੋਂ ਇਲਾਵਾ ਅ, ਤਮਾਮ ਜਿਹੜੀਆਂ ਉਹ ਚੀਜ਼ਾਂ ਨੇ ਉਹ ਵੀ ਇੱਥੇ ਮੌਜੂਦ ਨੇ। ਇਹ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਅ, ਲਾਲ ਕਿਲੇ ਦੇ ਵਿੱਚ ਜਿਹੜਾ ਗੁਰਮਤਿ ਸਮਾਗਮ Delhi ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ ਕਰਾਇਆ ਜਾ ਰਿਹਾ, ਉਸ ਦੀਆਂ ਇਹ ਤਸਵੀਰਾਂ ਨੇ ਕਿ ਜਿੱਥੇ ਵੱਖਰੇ ਵੱਖਰਾ ਬਾਜ਼ਾਰ ਦਾ ਸਮਾਨ ਸਜਾਇਆ, ਉੱਥੇ ਹੀ ਬਹੁਤ ਸੋਹਣੀਆਂ ਤਸਵੀਰਾਂ ਕਿ ਜੇਕਰ ਤੁਸੀਂ ਆਪਣੇ ਘਰ 'ਚ ਸਜਾਉਣੀਆਂ ਚਾਹੋ ਤੇ ਉਹ ਵੀ ਇੱਥੇ ਨਾਲ ਮੌਜੂਦ ਨੇ। ਆ ਤਸਵੀਰਾਂ ਆਪਣੇ ਆਪ ਮੂੰਹ ਬੋਲਦੀਆਂ। ਸ੍ਰੀ ਦਰਬਾਰ ਸਾਹਿਬ ਦੀ ਅੰਦਰ ਦੀ ਤਸਵੀਰ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਜੋ ਤਸਵੀਰਾਂ ਅਕਸਰ ਅਸੀਂ ਸ੍ਰੀ ਹਜ਼ੂਰ ਸਾਹਿਬ ਦੇਖਦੇ ਹਾਂ ਉਹ, ਤੇ ਇਸ ਤੋਂ ਇਲਾਵਾ ਵੱਖਰੀਆਂ ਤਸਵੀਰਾਂ ਜਿਹੜੀਆਂ ਨੇ ਉਚੇਚੇ ਤੌਰ ਤੇ ਇੱਥੇ ਲੋਕਾਂ ਵੱਲੋਂ ਲਿਆਈਆਂ ਗਈਆਂ ਨੇ ਕਿ ਲੋਕ ਜੇਕਰ ਇੱਥੇ ਪਹੁੰਚਣ ਤੇ ਇੱਥੋਂ ਇੱਕ ਯਾਦਗਾਰ ਦੇ ਤੌਰ ਤੇ ਨਵਾਂ ਸਮਾਨ ਲੈ ਕੇ ਆਪਣੇ ਨਾਲ ਜਾਣ। ਜਿੱਥੇ ਸਮਾਨ ਉਸ ਤਰੀਕੇ ਦਾ ਵਿਕ ਰਿਹਾ, ਉੱਥੇ ਇਸ ਤਰੀਕੇ ਦੇ ਖਿਡੌਣੇ ਜਿਹੜੇ ਨੇ ਕਿ ਇੱਕ ਛੋਟਾ ਸਿੱਖ ਬੱਚਾ ਜਿਹੜਾ ਉਸ ਨੂੰ ਦਸਤਾਰ ਸਜਾਈ ਗਈ ਹੈ। ਇਹ ਯਾਦਗਾਰਾਂ ਦੇ ਤੌਰ ਤੇ ਨੇ ਕਿ ਜੇਕਰ ਤੁਸੀਂ ਯਾਦਗਾਰ ਦੇ ਤੌਰ ਤੇ ਇੱਥੋਂ ਕੁਝ ਲੈ ਕੇ ਜਾਣਾ ਚਾਹੋ ਤੇ ਉਹ ਇੱਥੇ ਨਜ਼ਰ ਆਉਂਦਾ ਹੈ। ਦੂਸਰੇ ਪਾਸੇ ਜਿਹੜੇ ਅ, ਕੱਪੜਿਆਂ ਦੀ ਯਾਦਗਾਰ ਹੈ, ਤੁਸੀਂ ਦੇਖੋ ਕਿ ਚੜ੍ਹਦੀ ਕਲਾ, ਫਤਿਹ, ਅ, ਪੰਜਾਬੀ ਜਿਹੜੀ ਉੱਤੇ ਲਿਖੀ ਹੋਈ ਹੈ, ਪੰਜਾਬ ਦੇ ਨਕਸ਼ੇ ਬਣੇ ਹੋਏ ਨੇ, ਊੜਾ ਐੜਾ ਲਿਖਿਆ ਹੋਇਆ, ਉਹ ਵੀ ਇੱਥੇ ਮੌਜੂਦ ਹੈ। ਪੰਜਾਬੀ ਵਿਰਸਾ ਦੇ ਨਾਂ ਤੋਂ ਇਹ ਲੋਕ ਇੱਥੇ ਲੈ ਕੇ ਪਹੁੰਚੇ ਨੇ। ਤੇ ਇਹ ਤਸਵੀਰਾਂ ਤੁਹਾਨੂੰ ਇੱਥੋਂ ਦਿਖਾ ਰਹੇ ਹਾਂ ਇਸ ਬਾਜ਼ਾਰ ਦੀਆਂ ਕਿ ਕਿਸ ਤਰੀਕੇ ਦੇ ਨਾਲ ਖੂਬਸੂਰਤ ਸਟਾਲ ਇੱਥੇ ਸਜਾਏ ਗਏ ਨੇ। ਜਿਹੜੀਆਂ ਸੰਗਤਾਂ ਇਸ ਲਾਲ ਕਿਲੇ ਸਮਾਗਮ ਪਹੁੰਚ ਰਹੀਆਂ ਨੇ, ਉਚੇਚੇ ਤੌਰ ਤੇ ਉਹ ਆਪਣੇ ਵਾਸਤੇ ਇੱਥੋਂ ਯਾਦਗਾਰ ਨਾਲ ਲੈ ਕੇ ਜਾ ਸਕਦੀਆਂ ਨੇ। ਕੈਮਰਾਮੈਨ ਰਾਮ ਦੇ ਨਾਲ ਹਰਪ੍ਰੀਤ ਸਿੰਘ, G T C News, Delhi.